ਰੂਹ ਖੁਸ਼ਕ ਥਲਾਂ ਜੋ ਹੋਈ, ਜਿੰਦ ਪ੍ਰੇਮ ਦਾ ਮੰਗੇ ਪਾਣੀ। ਹੇ ਪਾਕ ਮੁਹੱਬਤਾਂ ਵਾਲੇ, ਤੇਰੀ ਰਹਿਮਤ ਜੀਵੇ ਪਰਾਣੀ।
ਤੂੰ ਸ਼ੌ ਸਾਗਰ ਰਸ ਭਰਿਆ, ਵਾਸਿਦ ਕਾਂ ਦੇ ਵਣਜਾਰੇ, ਹਰੀ ਮੁਰਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਰੂਹ ਖੁਸ਼ਕ ਥਲਾਂ ਜਿਉ ਹੋਈ, ਜਿੰਦ ਪ੍ਰੇਮ ਦਾ ਮੰਗੇ ਪਾਣੀ। ਹੇ ਪਾਕ ਮੁਹੱਬਤਾਂ ਵਾਲੇ, ਤੇਰੀ ਰਹਿਮਤ ਜੀਵੇ ਪਰਾਣੀ।
ਤੂੰ ਸ਼ੌ ਸਾਗਰ ਰਸ ਭਰਿਆ, ਵਾਸਿਦ ਕਾਂ ਦੇ ਵਣਜਾਰੇ, ਹਰੀ ਮੁਰਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਜੇ ਟਿਕ ਜਈ ਦਿਲ ਨੂੰ ਲੱਗ ਗਈ, ਰਹਿ ਨੀਰ ਲੋਚ ਨੂੰ ਵਹਿੰਦਾ। ਨੈਣਾ ਚੋਂ ਨਿੰਦਰਾ ਮੁੱਕ ਗਈ, ਤਨ ਬਿਰਹੋਂ ਚੋਟਾਂ ਸਹਿੰਦਾ।
ਜਿਉ ਤਾਰਿਆ ਲਾਲੋ ਸੈਦਾ, ਕਈ ਠੱਗ ਚੋਰ ਬੁਰਿਆਰੇ ਗਲ ਲਾ ਤਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਆ ਮੰਗਦਾ ਖੈਰੀ ਅਨਾੜੀ ਜੀ, ਮੈਂ ਮੰਗਦਾ ਖੈਰੀ ਅਨਾੜੀ, ਨਹੀਂ ਵੱਲ ਮੰਗਣ ਦਾ ਆਉਂਦਾ। ਹਰ ਹਰ ਫੇ ਗਲਤੀ ਹੋਵੇ, ਨਹੀਂ ਪਤਾ ਕਿਵੇਂ ਤੁਧ ਪਾਉਂਦਾ।
ਨਾ ਗਿਣਤੀ ਮਿਣਤੀ ਜਾਣਾ, ਨਾ ਤੋਲ ਤਕਾਤ ਵਿਚਾਰੇ, ਹੌਲੇ ਭਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਦਿਲ ਚਾਹੁੰਦਾ ਦਰਸ਼ ਦਿਆਲੂ, ਪਰ ਰਾਹ ਖੇੜਾ ਨਹੀਂ ਸੁਝਦਾ। ਦਿਲ ਚਾਹੁੰਦਾ ਦਰਸ਼ ਦਿਆਲੂ, ਪਰ ਰਾਹ ਖੇੜਾ ਨਹੀਂ ਸੁਝਦਾ। ਮਿਲਿਆ ਬਿਨ ਸ਼ਾਂਤ ਨਾ ਹੋਵੇ, ਦਿਲ ਦੂਜ਼ ਅਗਨ ਵਿੱਚ ਭੁੱਜਦਾ।
ਰਾਹ ਘਰ ਆਪਣੇ ਦਾ ਦੱਸ ਦੇ, ਹਨ ਕਿਸ ਥਾਂ ਬੰਕ ਦੁਆਰੇ ਮੇਨ ਚਬਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਅਣਜਾਣ ਹੈ ਓਮੀ ਸਿਧਰਾ, ਮੈਂ ਅਣਜਾਣ ਹੈ ਓਮੀ ਸਿਧਰਾ। ਵਿਦਵਾਨ ਕਰਨ ਕਈ ਬਾਤਾਂ, ਰੂਪਈ ਚੱਕਰਾਂ ਵਿੱਚ ਕਮਲੀ, ਮੈਨੂੰ ਦੱਸਦੇ ਹੀ ਦਿਨ ਤੇ ਰਾਤਾਂ।
ਪੱਗ ਡੰਡੀਆਂ ਜੋ ਮੈਂ ਫੜੀਆਂ, ਨਾ ਲਾਵਣ ਕਿਸੇ ਕਿਨਾਰੇ, ਤੁਰ ਤੁਰ ਹਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਕੋਈ ਰੂਪੀ ਇਲਾਹੀ ਦੱਸਦਾ, ਕੋਈ ਨੈਣ ਤਿੱਖੇ ਕੈ ਸੌਲਾ, ਕੋਈ ਰਾਮ ਬਿਸ਼ਨ ਕੈ ਬਰਮਾ, ਤੈਨੂੰ ਰਾਮ ਬਿਸ਼ਨ ਕੈ ਬਰਮਾ, ਕੋਈ ਗੋਬਿੰਦ ਕੈ ਕੋਈ ਮੌਲਾ।
ਕੋਈ ਅਮਨ ਮਸੀਹਾ ਦੱਸੇ, ਕੋਈ ਜੰਗੀ ਮਾਹਰ ਕਰਾਰੇ, ਜੋਧੇ ਭਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਸੌ ਲੱਗੇ ਕੋਈ ਨਾ ਸਾਈਆਂ, ਮੈਂ ਝੱਲ ਵਲੱਲਾ ਹੋਇਆ, ਮੇਰਾ ਤਨ ਵੀ ਰੂਹੋਂ ਨੇ ਕੁੱਠਾ, ਮਨ ਦਰਦਾਂ ਹਾਰਾ ਰੋਇਆ।
ਮੇਰੀ ਕੂਕ ਸੁਣੀ ਵੇ ਮਾਹੀਆ, ਕਰ ਚਾਨਣ ਦੇ ਚਮਕਾਰੇ, ਨੂਰ ਨਜ਼ਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਖੁੜਬੇ ਰਾਤ ਹਨੇਰੀ, ਹਰ ਗਲੀ ਵਲਾਵਿਆਂ ਵਾਲੀ, ਨਾ ਪਤਾ ਮੁਕੰਮਲ ਮਿਲਿਆ। ਰਾਹ ਖੁੜਬੇ ਰਾਤ ਹਨੇਰੀ, ਹਰ ਗਲੀ ਵਲਾਵਿਆਂ ਵਾਲੀ, ਨਾ ਪਤਾ ਮੁਕੰਮਲ ਮਿਲਿਆ, ਤੇਰੇ ਸ਼ਹਿਰ ਦੀ ਹਰ ਗੁੱਠ ਭਾਲੀ।
ਸਭ ਉਂਗਲ ਅੱਗੇ ਨੂੰ ਕਰਦੇ, ਭਾਈ ਬਾਹਮਣ ਮੁੱਲਾ ਵਿਚਾਰੇ, ਹੋਰ ਵੀ ਸਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਮੇਰੇ ਐਬ ਗੁਨਾਹ ਸਭ ਭੁੱਲ ਕੇ ਜੀ, ਮੇਰੇ ਐਬ ਗੁਨਾਹ ਸਭ ਭੁੱਲ ਕੇ, ਤੁਸੀਂ ਲਾ ਲਓ ਦਰ ਦਾ ਕੰਮ, ਢੋ ਪਾਣੀ ਪੱਖਾ ਫੇਰਾ, ਤੇਰੇ ਦਰ ਤੇ ਨਿਸ ਦਿਨ ਰਾਮਾ।
ਜਿੰਦ ਪਈ ਕੁਰਾਹੇ ਕਮਲੀ, ਚੱਲੀ ਨੂੰ ਕੌਣ ਸਤਕਾਰੇ, ਬਾਝ ਤੁਮਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।
ਤੂੰ ਕੀੜਾ ਬਾਦਸ਼ਾਹ ਥਾਪਈਓ, ਤੂੰ ਕੀੜਾ ਬਾਦਸ਼ਾਹ ਥਾਪੇ, ਚਿੜੀਆਂ ਤੋਂ ਬਾਜ ਤੁੜਾਉਣਾ, ਤੂੰ ਮਾਲਿਕ ਨਫਰੋਂ ਕਰਦਾ, ਤੂੰ ਮਾਲਕ ਨਫਰੋਂ ਕਰਦਾ ਤੇ ਗੁੰਗਿਆਂ ਤੋਂ ਗੀਤ ਪੜਾਉਣਾ।
ਹੱਥ ਰੱਖ ਬੈਂਕੇ ਦੇ ਸਿਰ ਤੇ, ਸਮਝਾ ਦਿਓ ਗੁਪਤ ਇਸ਼ਾਰੇ, ਜਾਵਾਂ ਵਾਰੇ। ਕਿਰਪਾ ਨਿਧ ਠਾਕੁਰ ਮੇਰੇ, ਬਖਸ਼ਿਸ਼ ਦੇ ਖੋਲ ਭੰਡਾਰੇ, ਦਿਓ ਦਿਦਾਰੇ।